ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਤੀਨੇ ਤਾਪ ਨਿਵਾਰਣ ਹਾਰਾ, ਦੁਖ ਹੰਤਾ ਸੁਖ ਰਾਸ। ਤਾ ਕੋ ਵਿਘਨ ਨ ਲਾਗੈ ਕੋ, ਜਾਂ ਕੀ ਭਵ ਆਗੈ ਅਰਦਾਸ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸ਼ੀਤਲ ਹੋਏ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਗ ਬਿਲਾਵਲ ਮਹੱਲਾ ਪੰਜਵਾਂ। ਦੋ ਪਦੇ ਘਰ ਨਾਵਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਆਪੇ ਮੇਲ ਲਏ ਜਬ ਤੇ ਸਰਣ ਤੁਮਾਰੀ ਆਏ, ਤਬ ਤੇ ਦੋਖ ਗਏ। ਆਪੇ ਮੇਲ ਲਏ ਜਬ ਤੇ ਸਰਣ ਤੁਮਾਰੀ ਆਏ, ਤਬ ਤੇ ਦੋਖ ਗਏ। ਰਹਾਉ। ਤਜ ਅਭਿਮਾਨ ਅਰ ਚਿੰਤ ਬਿਰਾਨੀ, ਸਾਧੈ ਸਰਣ ਪਏ। ਜਪ ਜਪ ਨਾਮ ਤੁਮਾਰੋ ਪ੍ਰੀਤਮ, ਤਨ ਤੇ ਰੋਗ ਖਏ। ਮਹਾ ਮੁਗਧ ਅਜਾਨ ਅਗਿਆਨੀ, ਰਾਖੇ ਧਾਰ ਦਏ। ਕਹੋ ਨਾਨਕ ਗੁਰ ਪੂਰਾ ਭੇਟਿਓ, ਆਵਨ ਜਾਨ ਰਹੇ। ਮਹਾ ਮੁਗਧ ਅਜਾਨ ਅਗਿਆਨੀ, ਰਾਖੇ ਧਾਰ ਦਏ। ਕਹੋ ਨਾਨਕ ਗੁਰ ਪੂਰਾ ਭੇਟਿਓ, ਆਵਨ ਜਾਨ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ, ਸਤਿਗੁਰਾਂ ਦਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਰੋਜ਼ ਦੀ ਤਰ੍ਹਾਂ ਆਪਾਂ ਸਾਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਕੋਲ ਪਹੁੰਚਦੇ ਆ, ਇਸ ਸਮੁੰਦਰ ਦੇ ਕੋਲ ਪਹੁੰਚਦੇ ਆ। ਇੱਥੋਂ ਜਿੰਨੀ ਜਿੰਨੀ ਕਿਸੇ ਦੀ ਸ਼ਰਧਾ ਹੁੰਦੀ ਹੈ, ਓਨੀ ਓਨੀ ਝੋਲੀ ਭਰਾ ਕੇ ਬੰਦਾ ਲੈ ਜਾਂਦਾ। ਗਿਆਨੀ ਸੰਤ ਸਿੰਘ ਜੀ ਮਸਕੀਨ ਕਹਿੰਦੇ ਹੁੰਦੇ ਸੀ ਕਿ ਜੇ ਕੋਈ ਬੰਦਾ ਸਮੁੰਦਰ ਕੋਲ ਜਾਵੇ, ਕਿਸੇ ਕੋਲ ਕੌਲੀ ਆ ਉਹ ਕੌਲੀ ਭਰਾ ਕੇ ਜਾਂਦਾ ਹੈ, ਕਿਸੇ ਕੋਲ ਬਾਲਟੀ ਆ ਉਹ ਬਾਲਟੀ ਭਰ ਕੇ ਲੈ ਜਾਂਦਾ, ਕਿਸੇ ਕੋਲ ਟੱਬ ਹੈ ਉਹ ਟੱਬ ਭਰ ਕੇ ਲੈ ਜਾਂਦਾ। ਕਹਿੰਦੇ ਇਸੇ ਤਰ੍ਹਾਂ ਹੀ ਸ਼ਰਧਾ ਜਿੰਨੀ ਗੁਰੂ ਗ੍ਰੰਥ ਸਾਹਿਬ ਤੇ ਸਾਡੀ ਹੁੰਦੀ ਹੈ, ਓਨੀਆਂ ਝੋਲੀਆਂ ਭਰ ਕੇ ਲੈ ਕੇ ਜਾਂਦੇ ਆ। ਤੇ ਇੱਥੇ ਸਾਡੇ ਰੋਗ ਵੀ ਹਟਦੇ ਆ, ਇੱਥੇ ਸਾਡੇ ਵਿਕਾਰ ਵੀ ਹਟਦੇ ਆ। ਗੁਰੂ ਅਰਜਨ ਸਾਹਿਬ ਮਹਾਰਾਜ ਜੀਆਂ ਦੇ ਮੁਖਾਰਬਿੰਦ ਤੋਂ ਅੱਜ ਇਹ ਹੁਕਮਨਾਮਾ ਸਾਹਿਬ ਸਾਨੂੰ ਪ੍ਰਾਪਤ ਹੋਇਆ 829 ਅੰਗ ਦੇ ਉੱਤੇ। ਰਾਗ ਬਿਲਾਵਲ ਮਹੱਲਾ ਪੰਜਵਾਂ।
ਰਾਗ ਬਿਲਾਵਲ 31 ਰਾਗਾਂ ਦੇ ਵਿੱਚੋਂ 16ਵਾਂ ਨੰਬਰ ਜਿਹੜਾ ਇਸ ਰਾਗ ਦਾ ਆਉਂਦਾ। ਰਾਗ ਬਿਲਾਵਲ ਮਹੱਲਾ ਪੰਜਵਾਂ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਇਹ ਸ਼ਬਦ ਉਚਾਰਨ ਕੀਤਾ ਹੋਇਆ। ਦੋ ਪਦੇ, ਦੋ ਪਦਿਆਂ ਦਾ ਭਾਵ ਕਿ ਬਹੁਤ ਛੋਟਾ ਸ਼ਬਦ ਹੈ। ਦੋ ਪਦੇ ਨੇ ਇਸ ਸ਼ਬਦ ਦੇ, ਦੋ ਬੰਦਾਂ ਦੀ ਬਾਣੀ ਹੈ। ਘਰ ਨੌਵਾਂ, ਨੌਵੇਂ ਘਰ ਸੁਰਤਾਲ ਦੇ ਵਿੱਚ ਗਾਉਣ ਦੀ ਹਦਾਇਤ ਕੀਤੀ ਗੁਰੂ ਸਾਹਿਬ ਨੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਆ, ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ ਕਿ ਇਸ ਸ਼ਬਦ ਨੂੰ ਨੌਵੇਂ ਘਰ ਸੁਰਤਾਲ ਦੇ ਵਿੱਚ ਗਾਉਣਾ ਤੇ ਇੱਕ ਓੰਕਾਰ ਦਾ ਭਾਵ ਕਿ ਪ੍ਰਮਾਤਮਾ ਇੱਕ ਹੈ। ਉਹਨੂੰ ਰਾਮ ਕਹਿ ਲੋ, ਅੱਲਾ ਕਹਿ ਲੋ, ਵਾਹਿਗੁਰੂ ਕਹਿ ਲੋ, ਭਗਵਾਨ ਕਹਿ ਲੋ, ਸਤਿਗੁਰ ਪ੍ਰਸਾਦ, ਉਹ ਸਤਿਗੁਰੂ ਦੀ ਕਿਰਪਾ ਦੇ ਨਾਲ ਮਿਲਦਾ ਹੈ। ਆਪੇ ਮੇਲ ਲਏ, ਆਪੇ ਮੇਲ ਲਏ ਦਾ ਭਾਵ ਕਿ ਅਸੀਂ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਹਜ਼ੂਰੀ ਦੇ ਕੋਲ ਆਉਨੇ ਆ ਨਾ, ਦਰਬਾਰ ਸਾਹਿਬ ਦੇ ਅੰਦਰ ਆਉਨੇ ਆ, ਮਨ ਨੂੰ ਟਿਕਾ ਕੇ ਜਦੋਂ ਇੱਥੇ ਬੈਠਾਂਗੇ 10 ਮਿੰਟ, 20 ਮਿੰਟ, ਅੱਧਾ ਘੰਟਾ, ਜਿੰਨਾ ਸਮਾਂ ਕਿਸੇ ਕੋਲ ਹੁੰਦਾ ਹੈ, ਕਹਿੰਦੇ ਓਨਾ ਸਮਾਂ ਜਦੋਂ ਅਸੀਂ ਮਨ ਨੂੰ ਟਿਕਾ ਕੇ ਬੈਠਾਂਗੇ ਤਾਂ ਗੁਰੂ ਨੇ ਆਪਣੇ ਵਿੱਚ ਅਭੇਦ ਕਰ ਲੈਣਾ, ਆਪਣੇ ਵਿੱਚ ਮੇਲ ਲੈਣਾ। ਆਪੇ ਮੇਲ ਲਏ, ਕਹਿੰਦੇ ਉਹ ਆਪੇ ਮੇਲ ਲੈਂਦਾ, ਸਾਨੂੰ ਲੋੜ ਨਹੀਂ ਕਿ ਅਸੀਂ ਉਹਦੇ ਵਿੱਚ ਮਿਲੀਏ। ਅਸੀਂ ਤੇ ਸਿਰਫ ਤੇ ਸਿਰਫ ਗੁਰੂ ਕੋਲ ਆਉਣਾ ਹੈ, ਗੁਰੂ ਕੋਲ ਆ ਕੇ ਗੁਰਬਾਣੀ ਪੜ੍ਹਨੀ ਹੈ, ਗੁਰਬਾਣੀ ਸੁਣਨੀ ਹੈ, ਬਸ ਗੁਰੂ ਨੇ ਆਪਣੇ 'ਚ ਆਪ ਹੀ ਮੇਲ ਲੈਣਾ। ਸਾਨੂੰ ਮਿਲਣ ਦੀ ਲੋੜ ਨਹੀਂ, ਪਰਮਾਤਮਾ ਨੇ ਆਪ ਹੀ ਮੇਲ ਲੈਣਾ। ਜਬ ਤੇ ਸਰਣ ਤੁਮਾਰੀ ਆਏ ਤਬ ਤੇ ਦੋਖ ਗਏ। ਕਹਿੰਦੇ ਜਦੋਂ ਦੀ ਸੱਚੇ ਪਾਤਸ਼ਾਹ ਤੁਹਾਡੀ ਸ਼ਰਨ ਚ ਆਏ ਆ ਨਾ, ਉਦੋਂ ਦੇ ਸਾਡੇ ਅੰਦਰ ਦੇ ਜਿਹੜੇ ਦੋਖ, ਦੋਖ ਦਾ ਭਾਵ ਹੁੰਦਾ ਵਿਕਾਰ, ਜਿਹੜੇ ਵਿਕਾਰ ਸੀ ਉਹ ਉਦੋਂ ਦੇ ਹੀ ਖਤਮ ਹੋ ਗਏ ਜਦੋਂ ਦੇ ਅਸੀਂ ਤੇਰੀ ਸ਼ਰਨ ਚ ਆਏ ਆ। ਹੁਣ ਸ਼ਰਨ ਚ ਇਕੱਲਾ ਇਹ ਨਹੀਂ ਕਿ ਅਸੀਂ ਰੋਜ਼ ਮੱਥਾ ਟੇਕ ਲਿਆ ਤਾਂ ਸਾਡੇ ਅੰਦਰ ਦੇ ਵਿਕਾਰ ਖਤਮ ਹੋ ਗਏ, ਨਹੀਂ। ਜਿੱਦੇ ਅਸੀਂ ਆਪਣੇ ਆਪ ਨੂੰ ਗੁਰੂ ਦੇ ਹਵਾਲੇ ਕਰ ਦਾਂਗੇ, ਜਿਵੇਂ ਗੁਰੂ ਸਾਹਿਬ ਕਹਿੰਦੇ ਨੇ, ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ ਪਾਈਐ। ਜਦੋਂ ਆਪਣਾ ਮਨ ਵੀ, ਆਪਣਾ ਤਨ ਵੀ, ਆਪਣਾ ਧਨ ਵੀ ਸਾਰਾ ਗੁਰੂ ਨੂੰ ਸੌਂਪਤਾ ਨਾ, ਗੁਰੂ ਦੇ ਹਵਾਲੇ ਕਰਤਾ, ਉਦੋਂ ਕਹਿੰਦੇ ਸਾਡੇ ਅੰਦਰ ਦੇ ਜਿਹੜੇ ਦੋਖ ਨੇ, ਕਾਮ ਹੈ, ਕ੍ਰੋਧ ਹੈ, ਲੋਭ ਹੈ, ਮੋਹ ਹੈ, ਹੰਕਾਰ ਹੈ, ਇਹ ਸਾਰੇ ਖਤਮ ਹੋ ਜਾਣਗੇ।
ਜਬ ਤੇ ਸ਼ਰਨ ਤੁਮਾਰੀ ਆਏ ਤਬ ਤੇ ਦੋਖ ਗਏ ਰਹਾਉ। ਰਹਾਉ ਦਾ ਭਾਵ ਹੁੰਦਾ ਠਹਿਰਨਾ, ਰੁਕਣਾ, ਵਿਸਰਾਮ। ਤੇ ਗੁਰੂ ਸਾਹਿਬ ਅੱਗੇ ਕਹਿੰਦੇ ਤਜ ਅਭਿਮਾਨ ਅਰ ਚਿੰਤ ਬਿਰਾਨੀ ਸਾਧੈ ਸ਼ਰਨ ਪਏ। ਜਦੋਂ ਅਸੀਂ ਸਾਧੂਆਂ ਦੀ ਸੰਗਤ ਕਰਾਂਗੇ ਨਾ, ਉਹਨਾਂ ਦੀ ਸ਼ਰਨ ਚ ਆਵਾਂਗੇ, ਸਾਧੈ ਸ਼ਰਨ ਪਏ। ਹੁਣ ਸਾਧੇ ਸ਼ਰਨ ਪਏ ਕਿਹੜੇ? ਸਾਡੇ ਵਾਸਤੇ ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਜਿਹੜੀ ਬਾਣੀ ਹੈ, ਇਹ ਗੁਰੂਆਂ ਦੀ ਬਾਣੀ ਹੈ। ਸਾਡੇ ਵਾਸਤੇ ਸਭ ਤੋਂ ਵੱਡੀ ਬਾਣੀ ਹੈ, ਸਭ ਤੋਂ ਮਹਾਨ ਚੀਜ਼ ਹੈ। ਬਸ ਜਦੋਂ ਅਸੀਂ ਇਹਦੀ ਸ਼ਰਨ ਚ ਆ ਜਾਂਗੇ ਨਾ, ਉਦੋਂ ਸਾਡੇ ਅੰਦਰ ਦੇ ਜਿਹੜੇ ਅਭਿਮਾਨ ਹੈ, ਹੰਕਾਰ ਹੈ, ਉਹ ਖਤਮ ਹੋ ਜਾਣਾ। ਤਜ ਅਭਿਮਾਨ ਅਰ ਚਿੰਤ ਬਿਰਾਨੀ, ਜਿਹੜੀ ਸਾਡੇ ਅੰਦਰ ਚਿੰਤਾ ਲੱਗੀ ਹੋਈ ਹੈ ਨਾ, ਕਹਿੰਦੇ ਉਹ ਵੀ ਖਤਮ ਹੋ ਜਾਣੀ ਹੈ। ਉਹ ਖਤਮ ਤਾਂ ਹੀ ਹੋਣੀ ਹੈ ਜਦੋਂ ਅਸੀਂ ਗੁਰੂ ਨੂੰ ਆਪਣਾ ਤਨ ਤੇ ਮਨ ਤੇ ਧਨ ਸਾਰਾ ਸੌਂਪ ਦਿਆਂਗੇ। ਉਦੋਂ ਫਿਰ ਸਾਡੇ ਅੰਦਰ ਦਾ ਹੰਕਾਰ ਖਤਮ ਹੋ ਜਾਣਾ। ਜਿੱਦੇ ਹੰਕਾਰ ਖਤਮ ਹੋ ਗਿਆ, ਉਦੇ ਅਸੀਂ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਂਗੇ। ਜਿੰਨਾ ਚਿਰ ਸਾਡੇ ਅੰਦਰ ਹੰਕਾਰ ਹੈ, ਓਨਾ ਚਿਰ ਅਸੀਂ ਪਰਮਾਤਮਾ ਦੇ ਨੇੜੇ ਤੇੜੇ ਵੀ ਨਹੀਂ। ਗੁਰੂ ਸਾਹਿਬ ਨੇ ਕਿਹਾ, ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਵਸੈ ਇਕ ਠਾਏ, ਹਉਮੈ ਵਿੱਚ ਸੇਵਾ ਨਾ ਹੋਵੇ ਤਾਂ ਮਨ ਬਿਰਥਾ ਜਾਏ। ਕਹਿੰਦੇ ਹਉਮੈ ਦੇ ਵਿੱਚ ਸੇਵਾ ਨਹੀਂ ਹੁੰਦੀ ਤੇ ਹਉਮੈ ਦੇ ਹੰਕਾਰ ਦੇ ਅੰਦਰ ਪਰਮਾਤਮਾ ਸਾਡੇ ਹਿਰਦੇ 'ਚ ਟਿਕਦਾ ਨਹੀਂ ਹੈ। ਤੇ ਇੱਥੇ ਗੁਰੂ ਸਾਹਿਬ ਕਹਿੰਦੇ ਤਜ ਅਭਿਮਾਨ, ਕਹਿੰਦੇ ਅਹੰਕਾਰ ਛੱਡਣਾ ਪੈਣਾ। ਅਰ ਚਿੰਤ ਵਿਰਾਨੀ, ਜਿਹੜੀ ਚਿੰਤਾ ਲੱਗੀ ਹੋਈ ਹੈ ਸਾਡੇ ਕੋਲੇ ਉਹ ਵੀ ਛੱਡਣੀ ਪੈਣੀ ਹੈ। ਸਾਧੈ ਸ਼ਰਨ ਪਏ, ਇਹ ਹੋਣਾ ਕਦੋਂ? ਜਦੋਂ ਅਸੀਂ ਗੁਰੂ ਦੀ ਸ਼ਰਨ 'ਚ ਪਵਾਂਗੇ, ਸਾਧੂਆਂ ਦੀ ਸ਼ਰਨ 'ਚ ਪਵਾਂਗੇ। ਸਾਡੇ ਕੋਲੇ 35 ਮਹਾਂਪੁਰਸ਼ਾਂ ਦੀ ਬਾਣੀ ਹੈ, 35 ਮਹਾਂਪੁਰਸ਼ ਸਾਡੇ ਵਾਸਤੇ ਬਹੁਤ ਵੱਡੇ ਸੰਤ ਨੇ। ਤੇ ਅੱਗੇ ਗੁਰੂ ਸਾਹਿਬ ਕਹਿੰਦੇ ਜਪ ਜਪ ਨਾਮ ਤੁਮਾਰੋ ਪ੍ਰੀਤਮ, ਤਨ ਤੇ ਰੋਗ ਖਏ। ਕਹਿੰਦੇ ਜਦੋਂ ਅਸੀਂ ਪਰਮਾਤਮਾ ਦੀ ਬਾਣੀ ਨੂੰ ਜਪਾਂਗੇ ਨਾ, ਬਾਰ-ਬਾਰ ਜਪਾਂਗੇ, ਜਿਵੇਂ ਗੁਰੂ ਸਾਹਿਬ ਕਹਿੰਦੇ ਸਿਮਰੋ ਸਿਮਰ ਸਿਮਰ ਸੁਖ ਪਾਵੋ। ਜਦੋਂ ਪਰਮਾਤਮਾ ਦੀ ਬਾਣੀ ਨੂੰ ਸਿਮਰਦੇ ਰਵਾਂਗੇ, ਸਿਮਰਦੇ ਰਵਾਂਗੇ, ਤਾਂ ਸਾਡੀ ਜ਼ਿੰਦਗੀ ਦੇ ਵਿੱਚ ਸੁੱਖ ਆ ਜਾਣਗੇ। ਤੇ ਇੱਥੇ ਗੁਰੂ ਸਾਹਿਬ ਕਹਿੰਦੇ ਜਪ ਜਪ ਨਾਮ ਤੁਮਾਰੋ ਪ੍ਰੀਤਮ, ਤਨ ਤੇ ਰੋਗ ਖਏ। ਜਿਹੜੇ ਸਾਡੇ ਤਨ ਤੇ ਵੀ ਰੋਗ ਹੁੰਦੇ ਨੇ, ਇੱਕ ਮਨ ਦੇ ਰੋਗ ਹੁੰਦੇ ਆ, ਉਹਨਾਂ ਨੂੰ ਕਹਿੰਦੇ ਚਿੰਤਾ। ਇੱਕ ਤਨ ਦੇ ਰੋਗ ਹੁੰਦੇ, ਜਿਵੇਂ ਗੁਰੂ ਅਮਰਦਾਸ ਮਹਾਰਾਜ ਜੀ ਦੇ ਕੋਲ ਭਾਈ ਪ੍ਰੇਮਾ ਕੋਹੜੀ ਚੱਲ ਕੇ ਆਇਆ। ਜਦੋਂ ਪ੍ਰੇਮਾ ਕੋਹੜੀ ਆਇਆ ਨਾ, ਉਹਦੇ ਤਨ ਦੇ ਉੱਤੇ ਬਹੁਤ ਜ਼ਿਆਦੇ ਕੋਹੜ ਦਾ ਰੋਗ ਸੀ, ਸਰੀਰ ਦੇ ਵਿੱਚੋਂ ਪੀਕ ਨਿਕਲਦੀ ਹੈ, ਬਹੁਤ ਭੈੜੀ ਸਮੈਲ ਮਾਰਦੀ ਹੈ, ਕੋਲ ਕੋਈ ਖੜਨ ਨੂੰ ਰਾਜੀ ਨਹੀਂ ਹੈ। ਤੇ ਗੁਰੂ ਅਮਰਦਾਸ ਮਹਾਰਾਜ ਲੰਘੇ ਜਾ ਰਹੇ ਸੀ, ਨਾਲ ਸੰਗਤਾਂ ਬਾਣੀ ਪੜ੍ਹਦੀਆਂ ਜਾ ਰਹੀਆਂ ਸੀ, ਤੇ ਜਦੋਂ ਕੰਨਾਂ ਦੇ ਵਿੱਚ ਉਹ ਬਾਣੀ ਦਾ ਰਸ ਪਿਆ ਨਾ, ਸਰੀਰ ਨੂੰ ਏਦਾਂ ਲੱਗਿਆ ਕਿ ਝਰਨਾਹਟ ਪੈਦਾ ਹੋਈ ਪ੍ਰੇਮੇ ਕੋਹੜੀ ਦੇ। ਹੌਲੀ ਹੌਲੀ ਸਿਰਕ ਕੇ ਆਪਣੀ ਛੱਪਰੀ ਦੇ ਵਿੱਚੋਂ ਬਾਹਰ ਨਿਕਲਿਆ, ਆਵਾਜ਼ਾਂ ਮਾਰਦਾ ਤੇ ਇੱਕ ਗੁਰਸਿੱਖ ਨੇ ਜਦੋਂ ਵੇਖਿਆ ਕਿ ਕੌਣ ਹੈ, ਜਦੋਂ ਵੇਖਿਆ ਪ੍ਰੇਮਾ ਕੋਹੜੀ, ਤਨ ਦੇ ਉੱਤੇ ਬਹੁਤ ਭੈੜਾ ਰੋਗ, ਤੇ ਉਹਨੇ ਆਖਿਆ ਅਸੀਂ ਤੇ ਗੁਰੂ ਕੋਲ ਜਾ ਰਹੇ ਹਾਂ, ਗੁਰੂ ਸਾਡੇ ਨਾਲ ਹੀ ਆ, ਉਹ ਮੂਹਰੇ ਲੰਘੇ ਨੇ, ਤੇਰੇ ਤੇ ਸਰੀਰ ਦੇ ਉੱਤੇ ਰੋਗ ਬਹੁਤ ਜ਼ਿਆਦੇ ਹੈ, ਤੈਨੂੰ ਅਸੀਂ ਕਿਵੇਂ ਲੈ ਜਾਵਾਂਗੇ? ਉਹ ਕਹਿੰਦਾ ਜਿਹੜੀ ਬਾਣੀ ਤੁਸੀਂ ਪੜ੍ਹ ਰਹੇ ਸੀ ਨਾ, ਉਸ ਬਾਣੀ ਦੇ ਨਾਲ ਮੇਰੇ ਮਨ ਨੂੰ ਥੋੜਾ ਜਿਹਾ ਧਰਵਾਸ ਮਿਲਿਆ, ਜੇ ਤੁਸੀਂ ਜਿਹਦੀ ਬਾਣੀ ਆ ਉਹਦੇ ਕੋਲ ਲੈ ਜਾਓ, ਮੇਰੇ ਹੋ ਸਕਦਾ ਤਨ ਦਾ ਰੋਗ ਹੀ ਠੀਕ ਹੋ ਜੇ। ਉਹ ਗੁਰਸਿੱਖ ਨੇ ਆਖਿਆ ਠੀਕ ਹੈ। ਉਹਨੇ ਮੂੰਹ ਦੇ ਉੱਤੇ ਪੱਲਾ ਲਪੇਟਿਆ ਤੇ ਉਹਨੂੰ ਮੋਢਿਆਂ ਤੇ ਚੁੱਕ ਲਿਆ, ਪੀਕ ਨਿਕਲ ਰਹੀ ਹੈ। ਜਾ ਕੇ ਗੁਰੂ ਸਾਹਿਬ ਦੇ ਕੋਲ ਪ੍ਰੇਮੇ ਕੋਹੜੀ ਨੂੰ ਆਖਿਆ, ਸੱਚੇ ਪਾਤਸ਼ਾਹ ਦੇਖੋ ਇੱਕ ਕੋਹੜੀ ਹੈ। ਗੁਰੂ ਸਾਹਿਬ ਕਹਿੰਦੇ ਸੰਗਤ ਦੇ ਵਿੱਚ ਲਿਆਓਗੇ ਤਾਂ ਸੰਗਤਾਂ ਨੂੰ ਔਖ ਹੋਣੀ ਹੈ, ਬਾਹਰੇ ਬਿਠਾ ਲਓ ਤੇ ਇਹਨੂੰ ਰੋਜ਼ ਇਸ਼ਨਾਨ ਕਰਾਇਆ ਕਰੋ। ਗੁਰੂ ਅਮਰਦਾਸ ਮਹਾਰਾਜ ਕਹਿੰਦੇ ਬਾਣੀ ਸੁਣਿਆ ਕਰ ਭਾਈ। ਬਾਣੀ ਸੁਣਦਾ ਰਿਹਾ ਤੇ ਬਾਣੀ ਸੁਣਨ ਦੇ ਨਾਲ ਫਿਰ ਆਪ ਜਪਣ ਲੱਗ ਗਿਆ। ਜਪਦਿਆਂ ਜਪਦਿਆਂ ਸਾਰਾ ਰੋਗ ਜਿਹੜਾ ਸੀ ਉਹ ਠੀਕ ਹੋ ਗਿਆ। ਜਦੋਂ ਠੀਕ ਹੋ ਗਿਆ ਫਿਰ ਗੁਰੂ ਸਾਹਿਬ ਨੇ ਉਹਦਾ ਨਾਂ ਰੱਖਿਆ ਮੱਥੋ ਤੇ ਮਰਾਰੀ, ਵਿਆਹ ਕੀਤਾ ਉਹਦਾ, ਮੱਥੋ ਤੇ ਮਰਾਰੀ ਦੋ ਹੋਏ ਤੇ ਉਹਨਾਂ ਨੇ ਫਿਰ ਉਹ ਕੀਰਤਨੀਏ ਬਣੇ। ਤੇ ਇੱਥੇ ਗੁਰੂ ਸਾਹਿਬ ਕਹਿੰਦੇ ਜਪ ਜਪ ਨਾਮ ਤੁਮਾਰੋ ਪ੍ਰੀਤਮ। ਕਹਿੰਦੇ ਜਦੋਂ ਉਸ ਪ੍ਰੀਤਮ ਦਾ ਨਾਮ ਜਪਾਂਗੇ ਤਨ ਤੇ ਰੋਗ ਖਏ। ਕਹਿੰਦੇ ਜਿਹੜੇ ਤਨ ਦੇ ਰੋਗ ਹੁੰਦੇ ਨੇ ਉਹ ਵੀ ਦੂਰ ਹੋ ਜਾਂਦੇ ਆ। ਜਦੋਂ ਅਸੀਂ ਪੜ੍ਹਦੇ ਆ ਨਾ ਬਾਣੀ ਸੱਤੇ ਤੇ ਬਲਵੰਡ ਦੀ, ਭਾਈ ਸੱਤਾ ਤੇ ਬਲਵੰਡ ਕੋਹੜੀ ਹੋ ਗਏ ਸੀ। ਗੁਰੂ ਸਾਹਿਬ ਨੂੰ ਕਹਿਤਾ ਪੰਜਵੇਂ ਪਾਤਸ਼ਾਹ ਨੂੰ ਕਿ ਤੁਸੀਂ ਤੇ ਜੇ ਸਾਡਾ ਮਰਦਾਨਾ ਨਾ ਹੁੰਦਾ ਤੁਹਾਡੇ ਗੁਰੂ ਨਾਨਕ ਨੂੰ ਵੀ ਕਿਹਨੇ ਪੁੱਛਣਾ ਸੀ। ਜਦੋਂ ਇਸ ਤਰ੍ਹਾਂ ਕਹਿਤਾ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਨਾਂ ਲੈਤਾ ਨਾ ਜਦੋਂ ਮਾੜੇ ਬੋਲਾਂ ਦੇ ਵਿੱਚ, ਤੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਜਾਓ ਕੋਹੜਿਓ, ਗੁਰੂ ਘਰ ਦਾ ਖਾ ਖਾ ਕੇ ਭਿੱਟ ਗਏ ਹੋ। ਕਹਿੰਦੇ ਤੁਸੀਂ ਬਸ ਇੰਨਾ ਕਹਿਣ ਦੀ ਦੇਰ ਤੀ, ਹੌਲੀ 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 ਸਾਰਾ ਸਰੀਰ ਰੋਗੀ ਹੋ ਗਿਆ, ਸਾਰੇ ਸਰੀਰ ਦੇ ਉੱਤੇ ਪੀਕ ਚੱਲਦੀ ਹੈ। ਤੇ ਇੱਕ ਦਿਨ ਫਿਰ ਐਸਾ ਆਇਆ, ਗੁਰੂ ਦੇ ਅੱਗੇ ਆ ਕੇ ਮਾਫੀਆਂ ਮੰਗਦੇ ਆ। ਜਿਹੜਾ ਹੰਕਾਰ ਸੀ ਨਾ ਹੰਕਾਰ, ਉਹ ਹੁਣ ਖਤਮ ਹੋ ਗਿਆ। ਕਿਉਂਕਿ ਪੈਸੇ ਹੁੰਦੇ ਆ ਚਾਰ, ਉਹਨਾਂ ਕਰਕੇ ਹੰਕਾਰ ਆ ਜਾਂਦਾ ਬੰਦੇ ਕੋਲੇ। ਬੰਦੇ ਕੋਲੇ ਕੋਈ ਨਾ ਕੋਈ ਇਸ ਤਰ੍ਹਾਂ ਦੀ ਚੀਜ਼ ਹੋਵੇ ਜਿਹੜੀ ਪਿੰਡ 'ਚ ਨਾ ਹੋਵੇ ਤਾਂ ਹੰਕਾਰ ਆ ਜਾਂਦਾ।
ਉਹਨਾਂ ਨੇ ਕਿਹਾ ਅਸੀਂ ਬਹੁਤ ਵਧੀਆ ਕੀਰਤਨ ਕਰਦੇ ਆ, ਬਸ ਇਸੇ ਚੀਜ਼ ਦਾ ਹੰਕਾਰ ਆ ਗਿਆ ਤੇ ਗੁਰੂ ਸਾਹਿਬ ਨੇ ਫਿਰ ਉਹਨਾਂ ਨੂੰ ਮਾਫੀ ਦਿੱਤੀ। ਜਦੋਂ ਆ ਕੇ ਬੇਨਤੀਆਂ ਕਰਨ ਲੱਗੇ, ਸੱਚੇ ਪਾਤਸ਼ਾਹ ਆਹ ਸਰੀਰ ਰੋਗੀ ਹੋ ਗਿਆ। ਜਦੋਂ ਗੁਰੂ ਸਾਹਿਬ ਨੇ ਕਿਹਾ, ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਨਾਂ ਨੂੰ ਨਾ ਤੁਸੀਂ ਨੇ ਕਲੰਕਿਤ ਕਰਨ ਦੀ ਕੋਸ਼ਿਸ਼ ਕੀਤੀ, ਉਸੇ ਜ਼ਬਾਨ ਦੇ ਨਾਲ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਜਸ ਗਾਓ। ਫਿਰ ਉਸੇ ਜ਼ਬਾਨ ਦੇ ਨਾਲ ਜਸ ਗਾਉਣ ਲੱਗੇ, ਜਪ ਜਪ ਨਾਮ ਤੁਮਾਰੋ ਪ੍ਰੀਤਮ ਤਨ ਤੇ ਰੋਗ ਖਏ। ਜਿਉਂ-ਜਿਉਂ ਪ੍ਰਮਾਤਮਾ ਦਾ ਨਾਮ ਜਪਦੇ ਨੇ ਤੇ ਜਿਉਂ-ਜਿਉਂ ਸਰੀਰ ਦੇ ਉੱਤੋਂ ਰੋਗ ਠੀਕ ਹੁੰਦਾ ਹੈ, ਸਾਰੇ ਰੋਗ ਠੀਕ ਹੋ ਗਏ। ਜੇ ਅਸੀਂ ਵੀ ਪ੍ਰਮਾਤਮਾ ਦਾ ਨਾਮ ਪਿਆਰ ਦੇ ਨਾਲ ਜਪਾਂਗੇ ਤਾਂ ਸਾਡੇ ਵੀ ਤਨ ਦੇ ਰੋਗ ਵੀ ਠੀਕ ਹੋ ਸਕਦੇ ਆ, ਮਨ ਦੇ ਰੋਗ ਤੇ ਠੀਕ ਹੁੰਦੇ ਹੀ ਨੇ। ਮੇਰਾ ਵੈਦ ਗੁਰੂ ਗੋਬਿੰਦਾ ਹਰ ਹਰ ਨਾਮ ਔਖਦ ਮੁਖ ਦੇਵੈ ਕਾਟੈ ਜਮ ਕੀ ਫੰਦਾ। ਗੁਰੂ ਤੇ ਸਾਡੇ ਜਨਮ ਮਰਨ ਦੀ ਫੰਦਾ ਫਾਹੀ ਨੂੰ ਵੀ ਕੱਟਣ ਦੇ ਸਮਰੱਥ ਹੈ। ਜਿਹੜੇ ਸਰੀਰ ਦੇ ਰੋਗ ਨੇ ਮਾੜੇ ਮਾੜੇ, ਇਹਨਾਂ ਦੀ ਤੇ ਗੱਲ ਹੀ ਕੋਈ ਨਹੀਂ, ਪਰ ਗੁਰੂ ਦੇ ਅੱਗੇ ਆ ਕੇ ਸਾਨੂੰ ਜਪਣਾ ਪੈਣਾ ਗੁਰੂ ਦਾ ਨਾਮ, ਫਿਰ ਸਾਡੇ ਤਨ ਦੇ ਰੋਗ ਮਨ ਦੇ ਰੋਗ ਸਾਰੇ ਠੀਕ ਹੋ ਜਾਂਦੇ ਆ। ਮਹਾ ਮੁਗਧ ਅਜਾਨ ਅਗਿਆਨੀ ਰਾਖੇ ਧਾਰ ਦਏ। ਜਿਹੜੇ ਮਹਾ ਮੁਗਧ, ਜਿਹੜੇ ਮੂਰਖ ਲੋਕ ਹੁੰਦੇ ਐ, ਜਿਹੜੇ ਮਹਾ ਅਗਿਆਨੀ ਹੁੰਦੇ ਐ, ਅਜਾਨ ਅਗਿਆਨੀ ਰਾਖੇ ਧਾਰ ਦਏ। ਕਹਿੰਦੇ ਜਿਹੜੇ ਅਗਿਆਨੀ ਲੋਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ 'ਚ ਪਹੁੰਚ ਜਾਣ, ਚੰਗੀ ਤਰ੍ਹਾਂ ਗੁਰਬਾਣੀ ਨੂੰ ਸੁਣ ਲੈਣ, ਕਹਿੰਦੇ ਉਹਨਾਂ ਨੂੰ ਵੀ ਉਹ ਵੀ ਗਿਆਨੀ ਬਣ ਜਾਂਦੇ ਆ। ਜਿਹੜੇ ਮਹਾ ਮੁਗਧ, ਜਿਹੜੇ ਮੂਰਖ ਲੋਕ ਹੁੰਦੇ ਆ, ਜਿਹੜੇ ਮੂਰਖਾਂ ਵਰਗੇ ਹੁੰਦੇ ਆ, ਉਹ ਕਹਿੰਦੇ ਆ ਕੇ ਗੁਰਬਾਣੀ ਸੁਣ ਲੈਣ, ਕਹਿੰਦੇ ਉਹ ਵੀ ਫਿਰ ਬਹੁਤ ਹੁਸ਼ਿਆਰ ਹੋ ਜਾਂਦੇ ਆ, ਉਹਨਾਂ ਦੇ ਅੰਦਰ ਵੀ ਗਿਆਨ ਆ ਜਾਂਦਾ ਹੈ। ਇੱਥੇ ਗੁਰੂ ਸਾਹਿਬ ਕਹਿੰਦੇ ਮਹਾ ਮੁਗਧ ਅਜਾਨ ਅਗਿਆਨੀ ਰਾਖੇ ਧਾਰ ਦਏ। ਜੇ ਗੁਰੂ ਸਾਹਿਬ ਕਿਰਪਾ ਕਰ ਦੇਣ ਤਾਂ ਕਹਿੰਦੇ ਅਗਿਆਨੀ ਦੇ ਅੰਦਰ ਵੀ ਗਿਆਨ ਆ ਜਾਂਦਾ ਹੈ। ਮੂਰਖ ਮੁਗਧ ਬੰਦੇ ਦੇ ਅੰਦਰ ਵੀ ਕਹਿੰਦੇ ਟਿਕਾ ਬਣ ਜਾਂਦਾ ਗੁਰਬਾਣੀ ਸੁਣ ਕੇ, ਉਹ ਵੀ ਮੂਰਖਾਂ ਵਾਲੇ ਕੰਮ ਛੱਡ ਕੇ ਚੰਗੇ ਕੰਮਾਂ ਤੇ ਆ ਜਾਂਦਾ ਹੈ। ਕਹੋ ਨਾਨਕ ਗੁਰ ਪੂਰਾ ਭੇਟਿਓ ਆਵਨ ਜਾਨ ਰਹੇ। ਗੁਰੂ ਸਾਹਿਬ ਦੇ ਅੱਗੇ ਅਸੀਂ ਵੀ ਬੇਨਤੀ ਕਰੀਏ, ਕਹੋ ਨਾਨਕ ਗੁਰ ਪੂਰਾ ਭੇਟਿਓ। ਜਦੋਂ ਪੂਰਾ ਗੁਰੂ ਮਿਲ ਜਾਂਦਾ ਨਾ, ਭੇਟਿਓ ਦਾ ਭਾਵ ਮਿਲ ਜਾਣਾ, ਜਦੋਂ ਪੂਰਾ ਗੁਰੂ ਮਿਲ ਜਾਂਦਾ ਹੈ ਫਿਰ ਆਵਨ ਜਾਣ ਰਹੇ, ਸਾਡਾ ਜਨਮ ਮਰਨ ਦਾ ਚੱਕਰ ਜਿਹੜਾ ਹੈ ਉਹਨੂੰ ਗੁਰੂ ਸਾਹਿਬ ਕੱਟ ਦਿੰਦੇ ਆ।
ਉਹਨੂੰ ਕੱਟ ਦਿੰਦੇ ਆ ਜੀ ਗੁਰੂ ਸਾਹਿਬ। ਜਦੋਂ ਅਸੀਂ ਗੁਰੂ ਦੇ ਕੋਲ ਆਵਾਂਗੇ ਤੇ ਆ ਕੇ ਅਰਦਾਸ ਬੇਨਤੀ ਕਰਾਂਗੇ, ਅਸੀਂ ਬਹੁਤ ਦੂਰ ਤੋਂ ਆਏ ਆ, ਕੋਈ ਇਹ ਨਹੀਂ ਹੈ ਕਿ ਨੇੜੇ ਵੀ ਆ ਗਏ। ਗੁਰੂ ਸਾਹਿਬ ਕਹਿੰਦੇ ਆ, ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸਰਣਾਏ ਜੀਉ, ਮੈਂ ਆਸਾ ਰੱਖੀ ਚਿੱਤ ਮੈਂ, ਮੇਰਾ ਸਭੋ ਦੁੱਖ ਗਵਾਏ ਜੀਉ। ਸੱਚੇ ਪਾਤਸ਼ਾਹ, ਮੈਂ ਕੋਈ ਨੇੜਿਓਂ ਨਹੀਂ ਆਇਆ, ਮੈਂ ਬੜੀ ਦੂਰ ਤੋਂ ਆਇਆ। ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਬਰ ਬ੍ਰਿਖ ਜੋਇਓ, ਮਿਲ ਜਗਦੀਸ਼ ਮਿਲਨ ਕੀ ਬਰੀਆ, ਚਿਰੰਕਾਲ ਇਹ ਦੇਹ ਸੰਜਰੀਆ। ਕਿੰਨੇ ਜਨਮ ਹੋ ਗਏ ਸਾਨੂੰ ਭਟਕਦਿਆਂ ਨੂੰ, ਕਿੰਨੇ ਜਨਮਾਂ ਬਾਅਦ ਸਾਨੂੰ ਆਹ ਸਰੀਰ ਮਿਲਿਆ, ਮਨੁੱਖਾ ਸਰੀਰ ਮਿਲਿਆ। ਸੱਚੇ ਪਾਤਸ਼ਾਹ, ਹੁਣ ਅਸੀਂ ਤੇਰੀ ਸ਼ਰਨ ਚ ਆ ਗਏ ਆ, ਸਾਨੂੰ ਵੀ ਰੱਖ ਲਿਓ। ਕਹੋ ਨਾਨਕ ਗੁਰ ਪੂਰਾ ਭੇਟਿਓ। ਹੁਣ ਸਾਨੂੰ ਗੁਰੂ ਨਾਨਕ ਸਾਹਿਬ ਮਿਲ ਗਏ ਐ, ਆਵਨ ਜਾਨ ਰਹੇ। ਜਦੋਂ ਗੁਰੂ ਨਾਨਕ ਸਾਹਿਬ ਮਿਲ ਜਾਣ ਤਾਂ ਬੰਦੇ ਦਾ ਜਨਮ ਮਰਨ ਕੱਟਿਆ ਜਾਂਦਾ। ਮਹਾ ਮੁਗਧ ਅਜਾਨ ਅਗਿਆਨੀ ਰਾਖੇ ਧਾਰ ਦਏ, ਕਹੋ ਨਾਨਕ ਗੁਰ ਪੂਰਾ ਭੇਟਿਓ, ਆਵਨ ਜਾਨ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।